गुरदासपुर के सिविल अस्पताल में एक नाबालिग लड़की ने एक बच्चे को जन्म दिया। चाइल्ड वेलफेयर कमेटी के ध्यान में ये मामला आया है। शनिवार की सुबह गुरदासपुर के सिविल अस्पताल में एक नाबालिग लड़की ने एक बच्चे को जन्म दिया। फिलहाल जच्चा बच्चा बिल्कुल सही है, लेकिन लड़की नाबालिग है, जबकि उसके साथ संबंध बनाने वाला लड़का बालिग है, जिसके चलते ये मामला पुलिस के साथ चाइल्ड वेलफेयर कमेटी के ध्यान में है और दोनों पक्षों को सोमवार को वेलफेयर कमेटी के सामने पेश किया जाएगा और जो भी फैसला होगा, उसके अनुसार कार्रवाई की जाएगी। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਸਰ, ਅੱਜ ਸਾਨੂੰ ਸਵੇਰੇ ਐਸਐਮਓ ਸਾਹਿਬ ਵੱਲੋਂ ਲੈਟਰ ਆਈ ਸੀ ਕਿ ਇੱਕ 17 ਸਾਲ ਦੀ ਬੱਚੀ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਹੈ। ਸਰ, ਮੇਰੇ ਨਾਲ ਮਾਨਯੋਗ ਸੀਡਬਲਯੂਸੀ ਦੇ ਮੈਂਬਰ ਸ੍ਰੀ ਰਤਨ ਸਰ ਜੀ, ਵਨ ਸਟਾਪ ਸੈਂਟਰ ਦੇ ਇੰਚਾਰਜ ਅਨੂ ਮੈਮ, ਸਾਡੀ ਟੀਮ ਇੱਥੇ ਮੌਕੇ ਤੇ ਪਹੁੰਚੀ। ਆ ਕੇ ਦੇਖਿਆ, ਬੱਚਾ ਵੀ ਠੀਕ ਹੈ ਤੇ ਮਦਰ ਵੀ ਠੀਕ ਹੈ, ਦੋਨੇ ਜਣੇ ਠੀਕ ਨੇ। ਬਾਕੀ ਆਪਾਂ ਉਹਦੀ ਜਿਹੜੀ ਅਗਲੀ ਕਾਰਵਾਈ ਹੈ, ਉਹ ਕਰ ਰਹੇ ਹਾਂ, ਉਹਨੂੰ ਦੇਖ ਰਹੇ ਹਾਂ।
ਕੀ ਕਾਰਵਾਈ ਬਣਦੀ ਕਾਨੂੰਨ ਤੌਰ ਤੇ, ਕਾਨੂੰਨੀ ਤੌਰ ਤੇ?
ਸਰ, ਇਹਦੀ ਇਸ ਤਰ੍ਹਾਂ ਵਾ ਕਿ ਦੇਖੋ, ਕੁੜੀ ਅੰਡਰ ਏਜ ਹੈ। ਪਹਿਲਾਂ ਤਾਂ ਕੁੜੀ ਆਪਣੇ ਸਹੁਰੇ ਪਰਿਵਾਰ ਕੋਲ ਨਹੀਂ ਜਾਏਗੀ। ਉਸ ਕੁੜੀ ਨੂੰ ਆਪਾਂ ਦੇਖਣੇ ਆ ਕਿ ਉਹ ਕੁੜੀ ਦਾ ਪ੍ਰੈਜ਼ੈਂਟ ਪੋਜੀਸ਼ਨ ਕੀ ਹੈ। ਪ੍ਰੈਜ਼ੈਂਟ ਪੋਜੀਸ਼ਨ ਦੇਖ ਕੇ ਜੇਕਰ ਉਹਦੇ ਮਦਰ ਕਹਿੰਦੇ ਆ ਕਿ ਆਪਾਂ ਕੁੜੀ ਨੂੰ ਰੱਖਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਪਹਿਲਾਂ ਤੇ ਆਪਾਂ ਸੀਡਬਲਯੂਸੀ ਅੱਗੇ ਪ੍ਰੋਡਿਊਸ ਕਰਾਂਗੇ। ਸੀਡਬਲਯੂਸੀ ਅੱਗੇ ਬਿਆਨ ਹੋਣਗੇ, ਅੱਗੋਂ ਸੀਡਬਲਯੂਸੀ ਡਿਸੀਜਨ ਲਏਗੀ ਕਿ ਆਪਾਂ ਨੂੰ ਕਿਸ ਤਰ੍ਹਾਂ ਕਰਨਾ।
ਕੋਈ ਰੋਕ ਰੱਬ ਲਾਇਆ ਕਿਦਾਂ ਬੱਚਾ ਕਿਦਾ?
ਸਰ, ਉਹਨਾਂ ਨੇ ਕੁਛ ਨਹੀਂ ਕਿਹਾ। ਉਹਨੇ ਕਿਹਾ ਕਿ ਮੇਰੀ ਰਿੰਗ ਸੈਰਾਮਨੀ ਹੋਈ ਹੈ ਕੁੜੀ ਨੇ ਤੇ ਉਸੇ ਲੜਕੇ ਦਾ, ਉਹਦੇ ਇਨ-ਲਾਜ਼ ਵੀ ਇੱਥੇ ਨਾਲ ਹੀ ਨੇ।
ਦੋਨਾਂ ਪਰਿਵਾਰਾਂ ਤੇ ਕਾਰਵਾਈ ਹੋਏਗੀ?
ਸਰ, ਉਹ ਸੀਡਬਲਯੂਸੀ ਡਿਸੀਜਨ ਲਏਗੀ।
ਕਹਿੰਦੇ ਬੱਚੀ 11ਵੀਂ ਪੜ੍ਹਦੀ ਪਈ ਹੈ ਜੀ।
ਕੁੜੀ ਪਲੱਸ 1 ਚ ਹੈ, ਕੁੜੀ ਨੇ ਇਹੀ ਗੱਲ ਕਹੀ ਹੈ। ਹੁਣ ਅੱਗੋਂ ਜੋ ਫੈਸਲਾ ਹੋਏਗਾ, ਸੀਡਬਲਯੂਸੀ ਪਹਿਲਾਂ ਦੇਖਾਂਗੇ, ਪੂਰੇ ਲਵਾਂਗੇ ਜਾਇਜ਼ਾ ਲੈ ਕੇ, ਉਸ ਤੋਂ ਬਾਅਦ ਸੀਡਬਲਯੂਸੀ।
ਮੁੰਡਾ ਵੀ ਨਾਬਾਲਗ ਹੈ?
ਮੁੰਡਾ ਕਹਿੰਦੇ 20 ਸਾਲ ਦਾ, ਹਾਲੇ ਉਹਦਾ ਆਪਾਂ ਕੋਈ ਪ੍ਰੂਫ ਨਹੀਂ ਦੇਖਿਆ। ਲੜਕੀ ਦਾ ਪ੍ਰੂਫ ਤੇ ਦੇਖ ਲਿਆ, ਉਹ ਆਏਗਾ ਦੇਖ ਕੇ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਸਾਰਾ, ਸਰ, ਮੈਂ ਤੁਹਾਨੂੰ ਕਹਿਣਾ, ਆਪਾਂ ਜਸਟ ਆਏ ਆ, ਆ ਕੇ ਪੂਰੀ ਦੇਖ ਕੇ ਸੀਡਬਲਯੂਸੀ ਅੱਗੇ ਪ੍ਰੋਡਿਊਸ ਕਰਾਂਗੇ, ਜੋ ਡਿਸੀਜਨ ਲੈਣਗੇ ਉੱਦਾਂ ਆਏਗਾ।
ਮੈਂ ਰਤਨ ਲਾਲ, ਸੀਡਬਲਯੂਸੀ ਮੈਂਬਰ। ਜਾਣਕਾਰੀ ਇਹ ਮਿਲੀ ਸੀ ਕਿ ਇੱਕ ਨਾਬਾਲਗ ਬੱਚੀ ਨੇ ਬੱਚੇ ਨੂੰ ਜਨਮ ਦਿੱਤਾ ਹੈ ਔਰ ਇਹਦੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਅਸੀਂ ਬੱਚੇ ਦੇ ਬਾਰੇ ਫੈਸਲਾ ਕਰਾਂਗੇ, ਪਰਿਵਾਰ ਨੂੰ ਪੁੱਛ ਕੇ, ਲੜਕੀ ਨੂੰ ਪੁੱਛ ਕੇ ਵੀ ਕੀ ਉਹ ਬੱਚੇ ਨੂੰ ਰੱਖਣਾ ਚਾਹੁੰਦੇ ਨੇ ਜਾਂ ਬੱਚੇ ਨੂੰ ਉਹ ਸਰੈਂਡਰ ਕਰਨਾ ਚਾਹੁੰਦੇ ਨੇ। ਜੋ ਸਰੈਂਡਰ ਕਰਨਾ ਚਾਹੁੰਗੇ ਤਾਂ ਅਸੀਂ ਬੱਚੇ ਨੂੰ ਜਲੰਧਰ ਸ਼ਿਫਟ ਕਰਾਂਗੇ ਔਰ ਉੱਥੇ ਇਹਦੀ ਦੇਖਭਾਲ ਲਈ ਉਹ ਹੋਮ ਵਿੱਚ ਬੱਚਾ ਜਾਏਗਾ ਔਰ ਉਹਦੀ ਪਰਵਰਿਸ਼ ਉੱਥੇ ਹੋਏਗੀ। ਔਰ
ਅਜਿਹੇ ਕੇਸਾਂ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕੀਤੀ ਜਾ ਸਕਦੀ ਹੈ?
ਉਹ Prevention of Child Marriage Act ਦੇ ਤਹਿਤ ਜਿਹੜਾ ਉਹ ਫੈਸਲਾ ਲਿਆ ਜਾਏਗਾ। ਟੂ ਕੋਰਟ ਹੋਏਗਾ, ਕੋਰਟ ਡਿਸਾਈਡ ਕਰੇਗੀ ਵੀ ਇਹਦੇ ਤੇ ਕਿਹੜੀ ਕਾਰਵਾਈ ਜਿਹੜੀ ਉਹ।
ਅਗਰ ਦੋਨੋਂ ਪਰਿਵਾਰ ਸਹਿਮਤ ਹੋ ਜਾਂਦੇ ਆ?
ਨਹੀਂ, ਸਹਿਮਤ ਹੋਣ ਫਿਰ ਵੀ, ਕਿਉਂਕਿ ਉਹਨਾਂ ਨੇ ਆਫੈਂਸ ਕਰਿਆ, ਆਫੈਂਸ ਬਣਦਾ ਹੈ।
ਤੇ ਜੇ ਬੱਚਾ ਮਾਂ ਰੱਖਣਾ ਚਾਹੁੰਦੀ ਹੈ ਸਰ, ਤੇ ਫਿਰ?
ਅੰਡਰ ਉਹਦੇ ਬਾਰੇ ਚ ਮੈਂ ਅਜੇ ਕੁਝ ਨਹੀਂ ਕਹਿ ਸਕਦਾ। Committee member as a whole ਫੈਸਲਾ ਕਰਨਗੇ ਇਹਦੇ ਬਾਰੇ ਕੀ ਕਰਨਾ ਹੈ।
ਹੈ ਕਿਤੇ ਨਾ ਕਿਤੇ ਕ੍ਰਾਈਮ ਹੈ ਜੀ, ਇਹ ਬਿਲਕੁਲ ਗਲਤ ਹੈ।
ਇਹ ਕ੍ਰਾਈਮ ਹੈ, ਇਹ ਆਫੈਂਸ ਬਣਦਾ ਹੈ।